ਪਿਛਲੀ ਵਾਰੀ ਨਥਾਣੇ ਵਾਲੇ ਗਏ ਸੀ ਬੀ ਲੈਣ, ਕਹਿੰਦੇ ਜੀ ਅਸੀਂ ਤਾਂ ਬੀ ਲੈਣ ਆਏ ਆ। ਐਤਕੀ ਬਠਿੰਡੇ ਵਾਲਾ ਉੱਥੇ ਤੁਰਿਆ ਫਿਰਦਾਗਾ। ਤੁਹਾਡੇ ਆਪ ਦੇ ਵਰਕਰ ਜਲੰਧਰ ਵਾਲੇ ਮੁੱਕ ਗਏ, ਕੀ ਤੁਹਾਡੇ ਆਪ ਦੇ ਭਮੱਕੜ ਜਲੰਧਰ ਵਾਲੇ ਮੁੱਕ ਗਏ?
ਹੂੰ
ਤੁਹਾਨੂੰ ਬਠਿੰਡੇ ਤੋਂ ਲਿਆ ਲਿਆ ਬੂਥਾਂ ਤੇ ਬੈਠਣ ਬਿਠਾ ਬਿਠਾਉਣੇ ਪੈ ਰਹੇ ਨੇ।
ਹੂੰ
ਸ਼ੀਤਲ ਅੰਗੁਰਾਲ ਦੇ ਭਰਾ ਦੇ ਵੱਲੋਂ ਜਿਹੜਾ ਹੈਗਾ ਇੱਕ ਗੱਡੀ ਫੜੀ ਜਾਂਦੀ ਆ, ਕਾਲੇ ਰੰਗ ਦੀ ਸਕਾਰਪੀਓ ਗੱਡੀ, ਜਿਹਦੇ ਵਿੱਚ ਸ਼ਰਾਬ ਵੀ ਪਈ ਹੁੰਦੀ ਆ, ਜਿਹਦੇ ਵਿੱਚ ਸੂਟ ਵੀ ਪਏ ਹੁੰਦੇ।
ਹੂੰ ਹੂੰ
ਹੁਣ ਤੁਹਾਨੂੰ ਕੀ ਲੋੜ ਪੈ ਗਈ ਸ਼ਰਾਬਾਂ ਵੰਡਣ ਦੀ? ਹੁਣ ਤੁਹਾਨੂੰ ਕੀ ਲੋੜ ਪੈ ਗਈ ਸੂਟ ਵੰਡਣ ਦੀ?
ਹੂੰ
ਮਾਨ ਸਾਹਿਬ, ਤੁਹਾਡੇ ਕਿਹੜੇ ਭਮੱਕੜ ਆ ਇਹ ਜਿਹੜੇ ਤਾਂ ਜਦੋਂ ਫੜੇ ਜਾਣ ਮੁੱਕਰੀ ਜਾਂਦੇ ਆ?
ਹੂੰ ਹੂੰ
ਉਦੋਂ ਉਹ ਬੰਦਾ ਮੈਨੂੰ ਬੜਾ ਸਿਆਣਾ ਲੱਗਿਆ ਯਾਰ, ਠੀਕ ਆ ਭਾਈ ਤੂੰ ਆਮ ਆਦਮੀ ਪਾਰਟੀ ਦਾ ਹੈਗਾ, ਤੂੰ ਉੱਥੇ ਬੈਠਾ, ਉੱਤੋਂ ਫਿਰ ਪੀਲੀ ਪੱਗ ਉਹਨਾਂ ਵਾਲੀ ਇਨਕਲਾਬੀਆਂ ਵਾਲੀ ਪੱਗ ਬੰਨੀ ਬੈਠਾ।
<laughs> ਬਿਲਕੁਲ, ਹਾਂ,
ਬਈ ਕਿਤੇ ਜੇ ਕੋਈ ਦੂਰੋਂ ਵੀ ਆਵੇ ਤਾਂ ਲਿਸ਼ਕੋਰ ਬਾਜੇ, ਪਤਾ ਲੱਗ ਜੇ ਬਈ ਬਠਿੰਡੇ ਵਾਲਾ ਅਮਰਦੀਪ ਸਿੰਘ ਰਾਜਨ ਇੱਥੇ ਬੈਠਾ। ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਸਿੱਧੀਆਂ ਧੱਜੀਆਂ ਆਮ ਆਦਮੀ ਪਾਰਟੀ ਉਡਾ ਰਹੀ ਹੈ।
ਬਿਲਕੁਲ।
ਤੁਸੀਂ ਸੱਤਾ ਦੇ ਵਿੱਚੋਂ ਵੱਖਰੀ ਗੱਲ ਆ, ਤੁਹਾਡੀ ਸਰਕਾਰ ਆ ਵੱਖਰੀ ਗੱਲ ਆ, ਬਾਨਵੇਂ ਐਮਐਲਏ ਤੁਹਾਡੇ ਕੋਲੇ ਵੱਖਰੀ ਗੱਲ ਆ, ਪਰ ਉਹ ਜਿਹੜੀਆਂ ਹਦਾਇਤਾਂ ਨੇ ਉਹ ਤਾਂ ਮੰਨਣੀਆਂ ਪੈਣਗੀਆਂ ਨਾ ਭਾਈ।
ਹੂੰ ਹੂੰ ਬਿਲਕੁਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. Programme ਲੈ ਕੇ ਹਾਜ਼ਰ ਹੋਏ ਹਾਂ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ। ਗੱਲ ਕਰਾਂਗੇ ਜਲੰਧਰ ਵੈਸਟ ਦੀ। ਚੋਣਾਂ ਹੋ ਰਹੀਆਂ ਅੱਜ ਦੇ ਦਿਨ। ਚੋਣਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਪੰਜਾਬ 'ਚ ਪਹਿਲਾਂ ਵੀ ਵੀ ਕੋਈ ਸ਼ਰਾਬ ਵੰਡਦਾ, ਪੈਸੇ ਵੰਡਦਾ, ਕੋਈ ਗਿਫਟ ਵੰਡਦਾ, ਕੋਈ ਕੁਛ ਵੰਡਦਾ ਫੜਿਆ ਜਾਂਦਾ, ਤੇ ਇਸ ਤਰ੍ਹਾਂ ਦੇ ਰੌਲੇ ਹੁਣ ਜਲੰਧਰ ਵੈਸਟ 'ਚ ਪੈ ਰਹੇ ਨੇ। ਮੇਰੇ ਨਾਲ ਮੇਰੇ ਸਹਿਯੋਗੀ jass grewal ਨੇ, ਇਹ ਇਹਨਾਂ ਨਾਲ ਚਰਚਾ ਕਰਾਂਗੇ ਵੀ ਜਿਹੜੇ ਰੌਲੇ ਪੈ ਰਹੇ ਆ, ਜਿਹੜਾ ਬਠਿੰਡੇ ਦਾ ਵੀ ਇੱਕ ਆਗੂ ਫੜਿਆ ਗਿਆ, ਸੂਟਾਂ ਦੇ ਰੌਲੇ ਪੈ ਰਹੇ ਆ, ਚਰਨਜੀਤ ਸਿੰਘ ਚੰਨੀ ਰੌਲਾ ਪਾ ਰਹੇ ਨੇ, ਉਹ ਕੀ ਮਾਮਲੇ ਨੇ? ਜੱਸ, ਕਿਵੇਂ ਦੇਖਦੇ ਹੋ? ਰੌਲੇ ਬਹੁਤ ਪੈ ਰਹੇ ਆ, ਪਹਿਲਾਂ ਵੀ ਅਕਸਰ ਪੈਂਦੇ ਆ, ਪਰ ਹੁਣ ਜਲੰਧਰ 'ਚ ਫੇਰ ਕਹਿੰਦੇ ਰੌਲੇ ਪਏ ਆ, ਚੋਣ ਜਾਬਤੇ ਦੀ ਉਲੰਘਣਾ ਹੋ ਰਹੀ ਹੈ, ਸਾਰੀਆਂ ਗੱਲਾਂ ਕੀ ਹੈ?
ਹੂੰ ਰੌਲੇ ਤਾਂ ਪਹਿਲਾਂ ਹੀ ਪੈਂਦੇ ਆ, ਪਰ ਇਹ ਆਪਦੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੇ ਹੁੰਦੇ ਸੀ।
ਹੂੰ
ਭ੍ਰਿਸ਼ਟਾਚਾਰ ਮੁਕਤ ਵਾਲਿਆਂ ਦੇ ਰਾਜ ਦੇ ਵਿੱਚ ਜੇ ਰੌਲੇ ਪੈਣ ਤਾਂ ਗੱਲ ਹਜਮ ਨਹੀਂ ਹੁੰਦੀ।
ਹੂੰ
ਭਗਵੰਤ ਸਿੰਘ ਮਾਨ ਕਹਿੰਦੇ ਹੁੰਦੇ ਸੀ ਕਿ ਪੈਸੇ ਵੰਡਣ ਆਉਣਗੇ, ਪੈਸੇ ਲੈ ਲਿਓ, ਪੈਸਿਆਂ ਨੂੰ ਨਾ ਨਾ ਕਰਿਓ, ਕਹਿੰਦੇ ਲక్ష్ਮੀ ਕਦੇ ਮੋੜੀ ਦੀ ਨਹੀਂ ਹੁੰਦੀ, ਤੁਹਾਡੀ ਆ, ਇਹਨਾਂ ਨੇ ਕਹਿੰਦੇ ਕਿਹੜਾ ਨਰਮਾ ਬੀਜਿਆ ਹੋਣਾ।
ਲੈ ਲਿਓ। ਹੂੰ ਹੂੰ ਹੂੰ
ਤਾਂ ਹੁਣ ਮਤਲਬ ਗੱਲ ਇੱਥੇ ਇਹ ਆ ਕਿ ਹੁਣ ਤੁਹਾਨੂੰ ਕੀ ਲੋੜ ਪੈ ਗਈ ਸ਼ਰਾਬਾਂ ਵੰਡਣ ਦੀ? ਹੁਣ ਤੁਹਾਨੂੰ ਕੀ ਲੋੜ ਪੈ ਗਈ ਸੂਟ ਵੰਡਣ ਦੀ?
ਹੂੰ
ਹੁਣ ਤੁਹਾਨੂੰ ਜਿਹੜੀ ਹੈਗੀ ਆ ਕੀ ਲੋੜ ਪੈ ਗਈ ਭਾਈ ਆਹ ਚੀਜ਼ਾਂ ਕਰਨ ਦੀ ਜਿਹਨਾਂ ਨੂੰ ਤੁਸੀਂ ਭ੍ਰਿਸ਼ਟਾਚਾਰ ਦੱਸਦੇ ਸੀ?
ਹੂੰ
ਵੱਡੀ ਗੱਲ ਆ।
ਹੂੰ
ਹੁਣ ਅੱਜ ਜਿਹੜਾ ਹੈਗਾ ਉਹ ਅਮਰਦੀਪ ਸਿੰਘ ਰਾਜਨ ਆਪਣੇ ਬਠਿੰਡੇ ਦੇ ਜਿਹੜੇ ਕੁਛ ਸ਼ਾਇਦ ਯੂਥ ਆਗੂ ਨੇ, ਯੂਥ ਆਗੂ ਚੇਅਰਮੈਨ ਵੀ ਨੇ, ਯੂਥ ਆਗੂ ਵੀ ਨੇ, ਅੱਜ ਉਹਨਾਂ ਨੂੰ ਫੜ ਲਿਆ।
ਹੂੰ ਜੋ ਆਗੂ ਨੇ, ਚੇਅਰਮੈਨ ਵੀ ਹੈਗੇ। ਹੂੰ
ਮੈਂ ਤਾਂ ਹੈਰਾਨ ਮੰਨਦਾ ਕਿ ਭਾਈ ਜਦੋਂ ਚੋਣ ਜਾਬਤਾ ਲੱਗਿਆ ਹੋਇਆ, ਚੋਣ ਪ੍ਰਚਾਰ ਖਤਮ ਹੋ ਗਿਆ, ਜਲੰਧਰ ਕਰਦੇ ਕੀ ਫਿਰਦੇ ਹੋ?
ਹੂੰ
ਅਸਲ ਦੇ ਵਿੱਚ ਜਲੰਧਰ, ਇਹ ਜਲੰਧਰ ਦੇ ਨਾਲ ਨਾਤਾ ਬੜਾ ਪਿਆਰਾ ਲੱਗਦਾ ਬਠਿੰਡੇ ਵਾਲਿਆਂ ਦਾ।
ਹੂੰ
ਪਿਛਲੀ ਵਾਰੀ ਨਥਾਣੇ ਵਾਲੇ ਗਏ ਸੀ ਬੀ ਲੈਣ, ਕਹਿੰਦੇ ਜੀ ਅਸੀਂ ਤਾਂ ਬੀ ਲੈਣ ਆਏ ਆ।
ਹੂੰ
ਐਤਕੀ ਬਠਿੰਡੇ ਵਾਲਾ ਉੱਥੇ ਤੁਰਿਆ ਫਿਰਦਾਗਾ। ਉਹ ਮਤਲਬ ਤੁਸੀਂ ਕਰਦੇ, ਇੱਕ ਚੇਅਰਮੈਨ ਭੱਜ ਗਿਆ, ਇੱਕ ਫੜ ਲਿਆ, ਤੁਸੀਂ ਮਤਲਬ ਉੱਥੇ ਕਰਦੇ ਕੀ ਫਿਰਦੇ ਹੋਗੇ?
ਇੱਕ ਭੱਜ ਗਿਆ ਚੇਅਰਮੈਨ ਕਹਿੰਦੇ। ਹੂੰ ਹੂੰ ਹੂੰ
ਜੇ ਬੀਤੇ ਕੱਲ ਦੀ ਗੱਲ ਕਰਦੇ, ਬੀਤੇ ਕੱਲ ਚਰਨਜੀਤ ਸਿੰਘ ਚੰਨੀ ਜਿਹੜੇ ਨੇ, ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਸੂਟ ਜਿਹੜੇ ਆ ਉਹ ਦਿਖਾਏ ਜਾਂਦੇ ਨੇ, ਸੂਟ ਇਦਾਂ ਸੁੱਟੇ ਜਾਂਦੇ ਨੇ ਕਿ ਭਾਈ ਆਮ ਆਦਮੀ ਪਾਰਟੀ ਵਾਲੇ ਸੂਟ ਵੰਡ ਰਹੇ।
ਹੂੰ ਬਿਲਕੁਲ।
ਉਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਉਹ ਵੀ ਵਾਇਰਲ ਹੁੰਦੀਆਂ ਨੇ, ਉਸ ਤੋਂ ਬਾਅਦ ਉਹਨਾਂ ਵੱਲੋਂ ਦੱਸਿਆ ਵੀ ਜਾਂਦਾ।
ਸ਼ੀਤਲ ਅੰਗੁਰਾਲ ਦੇ ਭਰਾ ਦੇ ਵੱਲੋਂ ਜਿਹੜਾ ਹੈਗਾ ਇੱਕ ਗੱਡੀ ਫੜੀ ਜਾਂਦੀ ਆ, ਕਾਲੇ ਰੰਗ ਦੀ ਸਕਾਰਪੀਓ ਗੱਡੀ, ਜਿਹਦੇ ਵਿੱਚ ਸ਼ਰਾਬ ਵੀ ਪਈ ਹੁੰਦੀ ਆ, ਜਿਹਦੇ ਵਿੱਚ ਸੂਟ ਵੀ ਪਏ ਹੁੰਦੇ ਆ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਵੀ ਪਏ ਹੁੰਦੇ।
ਹੂੰ ਹੂੰ
ਕੀ ਗੱਲ ਹੁਣ ਹੁਣ ਕੀ ਜ਼ਰੂਰਤ ਪੈ ਗਈ ਭਾਈ? ਤੇ ਬੀਤੀ ਰਾਤ ਦੀ ਜੇ ਗੱਲ ਕਰਾਂ, ਬੀਤੀ ਰਾਤ ਸ਼ੀਤਲ ਅੰਗੁਰਾਲ ਦੇ ਵੱਲੋਂ ਜਿਹੜੇ ਇਹਨਾਂ ਦੇ ਇਹਨਾਂ ਦੇ ਐਮਐਲਏ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਕਿ ਭਾਈ ਉਹ ਰਾਤ ਸਮੇਂ ਵੋਟਾਂ ਜਿਹੜੇ ਹੈਗੇ ਉਹ ਖਰੀਦ ਰਹੇ ਆ, ਵੋਟਾਂ ਖਰੀਦਣ ਤੱਕ ਦੇ ਇਲਜ਼ਾਮ ਲੱਗਦਾ।
ਹੂੰ
ਕੀ ਗੱਲ ਹੁਣ ਫਿਰ ਕੀ ਗੱਲ ਹੋ ਗਈ ਭਾਈ?
ਹੂੰ
ਜਿਹੜੇ ਭ੍ਰਿਸ਼ਟਾਚਾਰ ਮੁਕਤ ਆਪਦੇ ਆਪ ਨੂੰ ਆਖਦੇ ਸੀ, ਜਿਹੜੇ ਪੈ ਪੈਸੇ ਤੋਂ ਦੂਰ ਦੀਆਂ ਗੱਲਾਂ ਕਰਦੇ, ਜਿਹੜੇ ਕਹਿੰਦੇ ਸੀ ਭਾਈ ਸਾਨੂੰ ਤਾਂ ਰਾਜਨੀਤੀ ਕਰਨੀ ਨਹੀਂ ਆਉਂਦੀ, ਐਸੀ ਰਾਜਨੀਤੀ ਅਸੀਂ ਕਰਦੇ ਨਹੀਂ, ਤਾਂ ਹੁਣ ਕਿਵੇਂ ਫਿਰ ਉਸੇ ਰਾਜਨੀਤੀ ਦੇ ਵਿੱਚ, ਉਸੇ ਦਲਦਲ ਦੇ ਵਿੱਚ ਤੁਸੀਂ ਖੁੱਬਦੇ ਜਾਂਦੇ ਹੋ?
ਹੂੰ
ਹੁਣ ਐਸਾ ਕੀ ਹੋ ਗਿਆ?
ਹੂੰ ਹੂੰ
ਕੀ ਗੱਲ ਭਾਈ, ਤੁਹਾਡੇ ਆਪ ਦੇ ਵਰਕਰ ਜਲੰਧਰ ਵਾਲੇ ਮੁੱਕ ਗਏ? ਕੀ ਤੁਹਾਡੇ ਆਪ ਦੇ ਭਮੱਕੜ ਜਲੰਧਰ ਵਾਲੇ ਮੁੱਕ ਗਏ?
ਹੂੰ
ਤੁਹਾਨੂੰ ਬਠਿੰਡੇ ਤੋਂ ਲਿਆ ਲਿਆ ਬੂਥਾਂ ਤੇ ਬੈਠਣ ਬਿਠਾ ਬਿਠਾਉਣੇ ਪੈ ਰਹੇ ਨੇ।
ਹੂੰ ਹੂੰ
ਸ਼ੀਤਲ ਅੰਗੁਰਾਲ ਨੇ ਤਾਂ ਇਲਜ਼ਾਮ ਇੱਥੋਂ ਤੱਕ ਵੀ ਲਾਤੇ, ਕਹਿੰਦੇ ਗੱਡੀਆਂ ਫਿਰਦੀਆਂ ਨੇ ਭਰੀਆਂ ਫਰੀਦਕੋਟ ਵਾਲੇ, ਇੱਧਰ ਫਰੀਦਕੋਟ ਦੇ ਨੇੜਲੇ ਤੇੜਲੇ ਦੀ ਉਹਨਾਂ ਨੇ ਗੱਲ ਕਰੀ ਸੀ ਕਿ ਭਾਈ ਉਹਦੇ ਵਿੱਚ ਬੇਸਬਾਲ ਨੇ ਹੋਰ ਬੜੇ ਹਥਿਆਰ ਨੇ, ਤੇ ਬੂਥ ਕੈਪਚਰਿੰਗ ਤੱਕ ਤੇ ਇਲਜ਼ਾਮ ਲਾਤੇ ਕਿ ਭਾਈ ਹੋ ਸਕਦਾ ਹੈ ਕਿ ਅੱਜ ਬੂਥ ਕੈਪਚਰਿੰਗ ਹੋਵੇ।
ਹੂੰ ਹੂੰ ਬਿਲਕੁਲ। ਹੂੰ ਹੂੰ
ਇੱਥੇ ਦੇਖਿਆ ਕੀ ਜਾ ਸਕਦਾ, ਜੇਕਰ ਹੋਰ ਹਲਕੇ ਤੋਂ, ਤੁਹਾਡੇ ਨੇੜਲੇ ਤੇੜਲੇ ਹਲਕੇ ਨਹੀਂ, ਹੋਰ ਬਾਹਰਲੇ ਸੂਬੇ ਬਾਹਰਲੇ ਹਲਕੇ ਤੋਂ ਆ ਕੇ ਤੁਹਾਡੇ ਵਰਕਰ ਉੱਥੇ ਬੈਠਦੇ ਤਾਂ ਕੀ ਸੋਚਿਆ ਜਾ ਸਕਦਾ?
ਬਿਲਕੁਲ। ਹੂੰ ਹੂੰ
ਉਹ ਕਹਾਣੀ ਮਤਲਬ ਜਾ ਕਿੱਧਰ ਨੂੰ ਰਹੀ ਆ? ਜਦੋਂ ਚੋਣ ਪ੍ਰਚਾਰ ਬੰਦ ਹੋ ਗਿਆ, ਤੁਹਾਡੇ ਉਹ ਬੰਦੇ ਕਰਨ ਕੀ ਆ ਰਹੇ? ਠੀਕ ਆ, ਵੋਟਾਂ ਮੰਗਣ ਗਏ, ਵੋਟਾਂ ਚ ਜਦੋਂ ਜਿੰਨਾ ਚਿਰ ਚੋਣ ਪ੍ਰਚਾਰ ਚੱਲਦਾ ਸੀ ਤੁਹਾਡੇ ਲਈ ਉਹਨਾਂ ਨੇ ਵੋਟਾਂ ਮੰਗੀਆਂ, ਭਾਈ ਹੁਣ ਤਾਂ ਚੋਣ ਪ੍ਰਚਾਰ ਹੀ ਖਤਮ ਆ, ਹੁਣ ਉੱਥੇ ਬੈਠੇ ਬੂਥਾਂ ਤੇ ਕੀ ਕਰਦੇ?
ਹੂੰ ਹੂੰ ਹੂੰ
ਉਦੋਂ ਉਹ ਬੰਦਾ ਮੈਨੂੰ ਬੜਾ ਸਿਆਣਾ ਲੱਗਿਆ ਯਾਰ।
ਹੂੰ
ਠੀਕ ਆ ਭਾਈ, ਤੂੰ ਆਮ ਆਦਮੀ ਪਾਰਟੀ ਦਾ ਹੈਗਾ, ਤੂੰ ਉੱਥੇ ਬੈਠਾ, ਉੱਤੋਂ ਫਿਰ ਪੀਲੀ ਪੱਗ ਉਹਨਾਂ ਵਾਲੀ, ਇਨਕਲਾਬੀਆਂ ਵਾਲੀ ਪੱਗ ਬੰਨੀ ਬੈਠਾ।
<laughs> ਬਿਲਕੁਲ। ਹਾਂ,
ਬਈ ਕਿਤੇ ਜੇ ਕੋਈ ਦੂਰੋਂ ਵੀ ਆਵੇ ਤਾਂ ਲਿਸ਼ਕੋਰ ਬਾਜੇ, ਪਤਾ ਲੱਗ ਜੇ ਬਈ ਬਠਿੰਡੇ ਵਾਲਾ ਅਮਰਦੀਪ ਸਿੰਘ ਰਾਜਨ ਇੱਥੇ ਬੈਠਾ ਕਮਾ।
ਉਹ ਮੁੱਕਰ ਗਏ, ਕਹਿੰਦੇ ਮੈਂ ਮੈਂਬਰ ਨਹੀਂ, ਫੜ ਲਿਆ ਜਦੋਂ।
ਉਸ ਤੋਂ ਬਾਅਦ ਕਹਿੰਦੇ ਮੁੱਕਰ ਵੀ ਗਏ ਵੀ ਮੈਂ ਮੈਂਬਰ ਨਹੀਂ।
ਹੂੰ ਕਾਰਡ ਕਾਰਡ ਦਿਖਾਇਆ,
ਉਹ ਭਾਈ ਬਠਿੰਡੇ 'ਚ ਜੇ ਕਿਸੇ ਨੇ ਗੇੜਾ ਮਾਰਿਆ ਹੋਵੇ, ਏਡੇ ਵੱਡੇ ਵੱਡੇ ਪੋਸਟਰ ਅਮਰਦੀਪ ਸਿੰਘ ਰਾਜਨ ਦੇ ਲੱਗੇ ਹੋਏ ਆ, ਕਾਰਡ ਬਠਿੰਡੇ ਕਾਰਡ ਜਿਹੜੇ ਹੈਗੇ ਉਹਨਾਂ ਦੇ ਆਮ ਆਦਮੀ ਪਾਰਟੀ ਵਾਲੇ ਵਿਜ਼ਿਟਿੰਗ ਕਾਰਡ ਉਹਨਾਂ ਦੇ ਆ।
ਕਾਰਡ ਵੀ ਦਿਖਾਇਆ, ਵਿਜ਼ਿਟਿੰਗ ਕਾਰਡ। ਹੂੰ
ਮਤਲਬ ਇਹੋ ਜਿਹੇ ਭਮੱਕੜ ਮਾਨ ਸਾਹਿਬ ਤੁਹਾਡੇ ਕਿਹੜੇ ਭਮੱਕੜ ਆ ਇਹ ਜਿਹੜੇ ਤਾਂ ਜਦੋਂ ਫੜੇ ਜਾਣ ਮੁੱਕਰੀ ਜਾਂਦੇ ਆ?
ਹੂੰ ਮੁੱਕਰੀ ਜਾਂਦੇ। ਹਾਂ, ਲੋਕਾਂ ਦਾ ਕੀ ਭਲਾ ਕਰਨਗੇ।
ਜੇ ਇਹੋ ਜਿਹੇ ਕਿਹੜੇ ਲੋਕਾਂ ਦਾ ਕੀ ਭਲਾ ਕਰਨਗੇ? ਤਾਂ ਮਤਲਬ ਇਹੀ ਆ ਯਾਰ ਕਿ ਜੇ ਤੁਸੀਂ ਕੰਮ ਕੀਤੇ ਤਾਂ ਲੋਕ ਤੁਹਾਡੇ ਕੰਮ ਦੇ ਆਧਾਰ ਤੇ ਤੁਹਾਨੂੰ ਵੋਟਾਂ ਪਾਣਗੇ।
ਹੂੰ
ਤੁਹਾਨੂੰ ਨਹੀਂ ਲੋੜ ਸ਼ਰਾਬ ਵੰਡਣ ਦੀ, ਤੁਹਾਨੂੰ ਨਹੀਂ ਲੋੜ ਸੂਟ ਵੰਡਣ ਦੀ, ਤੁਹਾਨੂੰ ਨਹੀਂ ਲੋੜ ਪੈਸੇ ਵੰਡਣ ਦੀ, ਤੁਹਾਨੂੰ ਨਹੀਂ ਲੋੜ ਆਪਦੇ ਹੋਰਲਾ ਹੋਰਨਾਂ ਹਲਕਿਆਂ ਦੇ ਚੇਅਰਮੈਨ, ਹੋਰਲਾ ਹੋਰਨਾਂ ਹਲਕਿਆਂ ਹਲਕਿਆਂ ਦੇ ਵਰਕਰ ਜਿਹੜੇ ਉਹ ਬੂਥ ਬੂਥਾਂ ਦੇ ਉੱਪਰ ਬਿਠਾਉਣ ਦੀ ਕੀ ਜ਼ਰੂਰਤ ਆ, ਕੀ ਲੋੜ ਆ?
ਹੂੰ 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 ਹੂੰ
ਤੁਸੀਂ ਤਾਂ ਭ੍ਰਿਸ਼ਟਾਚਾਰ ਮੁਕਤ ਆਪਦੇ ਆਪ ਨੂੰ ਕਹਿੰਦੇ ਹੋ, ਤੁਸੀਂ ਤਾਂ ਇਹ ਕਹਿੰਦੇ ਹੋ ਕਿ ਸਾਨੂੰ ਇਹੋ ਜਿਹੀ ਸਿਆਸਤ ਜਿਹੜੀ ਆ ਉਹ ਕਰਨੀ ਨਹੀਂ ਆਉਂਦੀ।
ਹੂੰ
ਆ ਵੱਡੀ ਗੱਲ ਇੱਕ ਇਹ ਆ ਯਾਰ ਕਿ ਮਤਲਬ ਚੋਣ ਕਮਿਸ਼ਨ ਦੇ ਨਿਯਮਾਂ ਦੀਆਂ ਸਿੱਧੀਆਂ ਧੱਜੀਆਂ ਆਮ ਆਦਮੀ ਪਾਰਟੀ ਉਡਾ ਰਹੀ ਆ, ਇਹ 'ਚ ਕੋਈ ਸ਼ੱਕ ਨਹੀਂ।
ਬਿਲਕੁਲ। ਹੂੰ ਹੂੰ
ਸਿੱਧਮ ਸਿੱਧੀਆਂ ਚੋਣ ਕਮਿਸ਼ਨ ਦੇ ਜਿਹੜੇ ਨਿਯਮਾਂ, ਉਹ ਨਿਯਮ ਤਾਂ ਭਾਈ ਸਾਨੂੰ ਸਭ ਨੂੰ ਮੰਨਣੇ ਪੈਂਦੇ ਆ ਨਾ।
ਬਿਲਕੁਲ।
ਠੀਕ ਆ, ਤੁਸੀਂ ਸੱਤਾ ਦੇ ਵਿੱਚੋਂ ਵੱਖਰੀ ਗੱਲ ਆ, ਤੁਹਾਡੀ ਸਰਕਾਰ ਆ ਵੱਖਰੀ ਗੱਲ ਆ, ਬਾਨਵੇਂ ਐਮਐਲਏ ਤੁਹਾਡੇ ਕੋਲੇ ਵੱਖਰੀ ਗੱਲ ਆ, ਪਰ ਉਹ ਜਿਹੜੀਆਂ ਹਦਾਇਤਾਂ ਨੇ ਉਹ ਤਾਂ ਮੰਨਣੀਆਂ ਪੈਣਗੀਆਂ ਨਾ ਭਾਈ।
ਹੂੰ ਹੂੰ ਬਿਲਕੁਲ।
ਹੁਣ ਤਾਂ ਉੱਥੇ ਚੋਣ ਜਾਬਤਾ ਲੱਗਿਆ ਹੋਇਆ, ਤਾਂ ਉੱਥੇ ਤਾਂ ਹਦਾਇਤਾਂ ਤੁਹਾਨੂੰ ਮੰਨਣੀਆਂ ਪੈਣਗੀਆਂ, ਪਰ ਉਹਨਾਂ ਹਦਾਇਤਾਂ ਤੁਸੀਂ ਧੱਜੀਆਂ ਸ਼ਰੇਆਮ ਹੀ ਉਡਾ ਰਹੇ ਹੋ।
ਹੂੰ
ਕੀ ਲੋਕਾਂ ਦਾ ਸੁਧਾਰ ਕਰ ਲਓਗੇ ਯਾਰ? ਕੀ ਤੁਸੀਂ ਲੋਕਾਂ ਦਾ ਵਿਕਾਸ ਕਰ ਲਓਗੇ ਯਾਰ? ਜਾਂ ਫਿਰ ਸਿਰਫ ਇਹ ਆ ਕਿ ਅਸੀਂ ਚੋਣ ਜਿੱਤਣੀ ਆ, ਉਹ ਕਿਹੜੇ ਮਰਜ਼ੀ ਤਰੀਕੇ ਨਾਲ ਜਿੱਤ ਗਏ, ਵੀ ਉਹੀ ਆ ਗੱਲ, ਘਿਓ ਕੱਢਣਾ, ਉਹ ਸਿੱਧੀ ਉਂਗਲ ਨਾਲ ਨਿਕਲੇ, ਉਹ ਟੇਢੀ ਉਂਗਲ ਨਾਲ ਨਿਕਲੇ, ਫਿਰ ਤਾਂ ਇਹ ਆ ਕਿ ਭਈ ਅਸੀਂ ਘਿਓ ਜਿਹੜਾ ਹੈਗਾ ਕੱਢਣਾ ਹੀ ਕੱਢਣਾ। ਆਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ, ਇਹ ਚੀਜ਼ਾਂ ਬੜੀਆਂ ਗਲਤ ਹੋ ਰਹੀਆਂ ਨੇ। ਚਰਨਜੀਤ ਸਿੰਘ ਚੰਨੀ ਨੇ ਇਲਜ਼ਾਮ ਲਾਏ ਨੇ, ਸ਼ੀਤਲ ਅੰਗੁਰਾਲ ਦੇ ਬ੍ਰਦਰ ਜਿਹੜੇ ਹੈ ਭਰਾ ਹੈਗੇ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ, ਉਹਨਾਂ ਨੇ ਗੱਡੀ ਫੜੀ ਆ। ਚਰਨਜੀਤ ਸਿੰਘ ਚੰਨੀ ਕੱਲ ਸੂਟ ਸੂਟ ਦਿਖਾਉਂਦੇ ਜਿਹੜੇ ਦਿਖਾਈ ਦਿੱਤੇ ਨੇ, ਤੇ ਅੱਜ ਉਹਨਾਂ ਦਾ ਖੁਦ ਦਾ ਜਿਹੜਾ ਚੇਅਰਮੈਨ ਆ, ਜਿਹੜਾ ਉਹਨਾਂ ਦੇ ਯੂਥ ਪ੍ਰਧਾਨ ਨੇ, ਉਹਨਾਂ ਨੂੰ ਖੁਦ ਫੜ ਲਿਆ। ਤੇ ਜੇ ਇਹਨਾਂ ਚੀਜ਼ਾਂ ਦੇ ਵਿੱਚ ਸੱਚਾਈ ਨਹੀਂ ਹੈਗੀ, ਚਲੋ ਅਸੀਂ ਨਹੀਂ ਕਹਿੰਦੇ ਇਹ ਸਾਰੀਆਂ ਸੱਚ ਨੇ, ਜਿਹੜੀਆਂ ਚੀਜ਼ ਹੁਣ ਵਰਕਰ ਤਾਂ ਤੁਹਾਡਾ ਫੜ ਹੀ ਲਿਆ, ਤਾਂ ਆਪਾਂ ਕਹਿ ਨਹੀਂ ਸਕਦੇ ਉਹ ਤੁਹਾਡਾ ਹੈ ਨਹੀਂ, ਭਾਵੇਂ ਉਹ ਆਪ ਹੀ ਮੰਨ ਰਿਹਾ ਮੈਂ ਹੈ ਨਹੀਂ ਤੁਹਾਡਾ। ਉਹ ਹੈ ਗੱਡੀ ਦੀ ਜੇ ਮੰਨ ਲਈਏ ਕਿ ਭਾਈ ਗੱਡੀ ਦੇ ਵਿੱਚ ਕੋਈ ਸੱਚਾਈ ਨਹੀਂ, ਜੇ ਆਪਾਂ ਮੰਨ ਲਈਏ ਵੀ ਜਿਹੜੇ ਸੂਟ ਦਿਖਾਏ ਸੂਟਾਂ 'ਚ ਕੋਈ ਸੱਚਾਈ ਨਹੀਂ, ਤਾਂ ਭਾਈ ਤੁਸੀਂ ਬਿਆਨ ਦਿਓ, ਤੁਸੀਂ ਆਪਦਾ ਪੱਖ ਰੱਖੋ, ਤੁਸੀਂ ਆਪਦਾ ਸਪਸ਼ਟੀਕਰਨ ਦਿਓ।
ਦੱਸੋ,
ਕੱਲ ਤੋਂ ਜਦੋਂ ਤੋਂ ਉਹ ਗੱਡੀ ਫੜੀ ਆ, ਜਦੋਂ ਤੋਂ ਸੂਟ ਫੜਿਆ, ਉਹ ਤੋਂ ਕਿਸੇ ਤਰ੍ਹਾਂ ਦਾ ਸਪਸ਼ਟੀਕਰਨ ਇਹਨਾਂ ਦੇ ਵੱਲੋਂ ਜਿਹੜਾ ਉਹ ਨਹੀਂ ਦਿੱਤਾ ਗਿਆ। ਤਾਂ ਹੁਣ ਇੱਥੋਂ ਅੰਦਾਜ਼ਾ ਕੀ ਲਾਇਆ ਜਾ ਸਕਦਾ?